ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ jaspal singh sidhu ਹਨ। ਉਹਨਾਂ ਨਾਲ ਗੱਲ ਕਰਾਂਗੇ ਦੋ ਅਹਿਮ ਮਾਮਲਿਆਂ ਬਾਰੇ। ਪਹਿਲਾ ਮਾਮਲਾ ਤੇ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸਿੰਘ ਸਾਹਿਬਾਨ ਵੱਲੋਂ ਉਹਨੂੰ ਤਨਖਾਹੀਆ ਕਰਾਰ ਦਿੱਤੇ ਜਾਣ ਤੋਂ ਬਾਅਦ ਆਪ ਅਸਤੀਫਾ ਦੇ ਦਿੱਤਾ ਹੈ। ਉਸ ਅਸਤੀਫੇ ਨੂੰ ਲੈ ਕੇ ਕਈ ਤਰ੍ਹਾਂ ਦੇ ਜਿਹੜੀਆਂ ਕਿਆਸ ਅਰਾਈਆਂ ਪੈਦਾ ਹੋ ਰਹੀਆਂ ਨੇ। ਜਿਹੜੀ ਸੁਧਾਰ ਲਹਿਰ ਆ ਜਾਂ ਕੋਈ ਹੋਰ ਆਗੂ ਆ, ਉਹਨਾਂ ਨੇ ਇਹਦਾ welcome ਕੀਤਾ ਵੀ ਇਹ ਪਹਿਲਾਂ ਅਸਤੀਫਾ ਦੇ ਦੇਣਾ ਚਾਹੀਦਾ ਸੀ। ਪਰ ਜਿਹੜੇ ਰਾਜਸੀ ਮੱਸ ਰੱਖਣ ਵਾਲੇ ਆ ਜਾਂ ਰਾਜਨੀਤੀ ਦੇ ਤਿੱਖੀ ਨਿਗਾਹ ਰੱਖਣ ਵਾਲੇ ਆ, ਉਹਨਾਂ ਨੂੰ ਲੱਗਦਾ ਕਿ ਇਹ ਸਟੇਟਸ ਕੋ ਹੀ ਰਹੇਗਾ, ਕੋਈ ਬਹੁਤਾ ਕੋਈ ਇਹਦੇ ਨਾਲ ਤਬਦੀਲੀ ਨਹੀਂ ਹੋਏਗੀ। ਕੱਲ੍ਹ ਨੂੰ ਜਿਹੜੀ ਇੱਕ shiromani akali dal ਦੀ ਵਰਕਿੰਗ ਕਮੇਟੀ ਦੀ ਮੀਟਿੰਗ ਹੈ, ਉਹਨੇ ਕੁਝ ਫੈਸਲੇ ਲੈਣੇ ਆ, ਉਹਦੇ ਵਿੱਚ ਇਸ ਅਸਤੀਫੇ ਤੇ ਵੀ ਗੌਰ ਕੀਤੀ ਜਾਏਗੀ। ਦਸੰਬਰ ਮਹੀਨਾ ਅਗਲੇ ਕੁਝ ਦਿਨਾਂ ਤੱਕ, ਉਹਦੇ ਵਿੱਚ ਦੁਬਾਰਾ ਫਿਰ ਪੰਜ ਸਾਲਾਂ ਬਾਅਦ shiromani akali dal ਦੇ ਪ੍ਰਧਾਨ ਦੀ ਚੋਣ ਹੋਏਗੀ। ਉਹਦੇ 'ਚ ਕੀ ਹੋਏਗਾ, ਕੀ ਸੁਖਬੀਰ ਬਾਦਲ ਹੀ ਦੁਬਾਰਾ ਚੁਣੇ ਜਾਣਗੇ, ਇਹਦੇ ਬਾਰੇ ਚਰਚਾ ਕਰਾਂਗੇ। ਦੂਜਾ ਮਸਲਾ ਹੈਗਾ ਚੰਡੀਗੜ੍ਹ ਦੇ ਮਾਮਲੇ ਨੂੰ ਲੈ ਕੇ ਬੜਾ ਰੌਲਾ ਰੱਪਾ ਪਿਆ। ਜਿਹੜੀ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਆ, ਉਹਨਾਂ ਕਿਹਾ ਵੀ ਅਸੀਂ ਇਸ ਮੁੱਦੇ ਨੂੰ ਲੈ ਕੇ ਜਿਹੜਾ ਹਰਿਆਣੇ ਨੂੰ ਦਸ ਏਕੜ ਜ਼ਮੀਨ ਦਿੱਤੀ ਜਾ ਰਹੀ ਹੈ, ਉਹਨੂੰ ਉਹਨੂੰ ਲੈ ਕੇ ਮੋਰਚਾ ਚੰਡੀਗੜ੍ਹ ਦੇ ਵਿੱਚ ਚਲਾਵਾਂਗੇ। ਤੇ ਉਹਨਾਂ ਮੰਗ ਕੀਤੀ ਹੈ ਕਿ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ ਜਾਣਾ ਚਾਹੀਦਾ ਤੇ ਜਿਹੜੀ ਦਸ ਏਕੜ ਦੇਣ ਦੀ ਤਜਵੀਜ਼ ਹੈ, ਇਹਨੂੰ ਰੱਦ ਕੀਤਾ ਜਾਣਾ ਚਾਹੀਦਾ। ਦਸ ਏਕੜ ਜ਼ਮੀਨ ਨਹੀਂ ਹਰਿਆਣੇ ਨੂੰ ਦਿੱਤੀ ਜਾਣੀ ਚਾਹੀਦੀ। ਈਵਨ ਜਿਹੜੇ ਬੀਜੇਪੀ ਦੇ ਸਾਬਕਾ ਪ੍ਰਧਾਨ ਨੇ ਪੰਜਾਬ ਦੇ ਸੁਨੀਲ ਜਾਖੜ, ਉਹਨਾਂ ਨੇ ਵੀ ਇਸ ਗੱਲ ਦਾ ਵਿਰੋਧ ਕੀਤਾ ਹੈ। ਉਹਨਾਂ ਦਾ ਕਹਿਣਾ ਕਿ ਵਾਰ-ਵਾਰ ਪੰਜਾਬ ਨਾਲ ਵਿਤਕਰਾ ਕੀਤੇ ਜਾਣ ਕਰਕੇ ਜਿਹੜਾ ਇਹ ਦਿੱਲੀ ਤੇ ਚੰਡੀ ਦਿੱਲੀ ਤੇ ਪੰਜਾਬ ਦੇ ਵਿਚਾਲੇ ਇੱਕ ਦੂਰੀ ਬਣੀ ਹੋਈ ਆ, ਇੱਕ ਵਿਗਾੜ ਪੈਦਾ ਆਇਆ। ਇਹਨੂੰ ਜਿਹੜਾ ਉਹਨਾਂ ਦਾ ਕਹਿਣਾ ਕਿ ਪੰਜਾਬ ਬਾਰੇ ਨਜ਼ਰੀਆ ਬਦਲਣ ਦੀ ਲੋੜ ਹੈ, ਨਜ਼ਰ ਆਪਣੇ ਆਪ ਬਦਲ ਜਾਏਗੀ। ਇਸ ਕਰਕੇ ਇਸ ਤਰੀਕੇ ਦੀਆਂ ਜਿਹੜੀਆਂ ਗੱਲਾਂ ਹੋ ਰਹੀਆਂ ਨੇ। ਸਿੱਧੂ ਸਾਹਿਬ, ਪਹਿਲਾਂ ਜਿਹੜਾ ਮਸਲਾ ਸੁਖਬੀਰ ਬਾਦਲ ਬਾਰੇ ਮੁੱਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸੁਖਬੀਰ ਦੇ ਬਾਰੇ ਕਹਿਣਾ ਚਾਹੁੰਦਾ, ਤਕਰੀਬਨ ਦੋ ਮਹੀਨੇ ਹੋ ਗਏ ਚੱਲਦੇ ਨੂੰ। ਪਹਿਲੀ ਗੱਲ ਤਾਂ ਇਹ ਵੀ ਇਸ ਨੇ ਇਹਨੂੰ ਲੱਗ ਰਿਹਾ ਸੀ ਸੁਖਬੀਰ ਬਾਦਲ ਨੂੰ ਵੀ ਮੈਂ ਦਰਬਾਰ ਸਾਹਿਬ ਤੇ ਪੇਸ਼ ਹੋ ਜਾਂ ਤੇ ਜਾਂ ਮਤਲਬ ਕਿ ਦਰਬਾਰ ਸਾਹਿਬ ਉੱਤੇ ਪੇਸ਼ ਹੋ ਕੇ ਆਪ ਮੁਕਾ ਲਾਂ। ਉਹ ਪਹਿਲਾਂ ਕੋਸ਼ਿਸ਼ ਕਰਦਾ ਰਿਹਾ ਕਾਫੀ ਦੇਰ, ਸਾਲ ਦੋ ਸਾਲ ਦਾ, ਤੇ ਪੇਸ਼ ਹੋਣ ਦੀ ਗੱਲਬਾਤ ਹੋਈ ਤੇ ਬਾਦਲਾਂ ਵੱਲੋਂ ਸਿੰਘ ਬਾਦਲ ਦੀ ਉਹ ਜਿਹਾ ਸਾਰਾ ਕੁਝ ਪੇਸ਼ ਹੋ ਗਏ ਜਾਂ ਬਾਗੀ ਵਿੱਚੋਂ ਇੱਕ ਧੜਾ ਨਿਕਲ ਗਿਆ। ਬਾਗੀ ਧੜੇ ਦੀ ਇੰਨੀ ਕੁ ਸਮੱਸਿਆ, ਬਾਗੀ ਧੜੇ ਦੀ ਇੰਨੀ ਸਮੱਸਿਆ ਸੀ ਵੀ ਚਾਰ ਇਲੈਕਸ਼ਨ ਅਸੀਂ ਨਹੀਂ ਜਿੱਤ ਸਕੇ, ਚਾਰ ਇਲੈਕਸ਼ਨਾਂ ਵਿੱਚ ਅਸੀਂ ਹਾਰਦੇ ਰਹੇ ਹਾਂ। ਦਿਨੋਂ ਦਿਨ ਪਾਰਟੀ ਥੱਲੇ ਨੂੰ ਤੁਰੀ ਜਾ ਰਹੀ ਹੈ, ਰਿਡਿਊਸ ਹੁੰਦੀ ਜਾਂਦੀ ਹੈ। ਤੇ ਉਹਨਾਂ ਨੂੰ ਇਹ ਲੱਗਿਆ ਵੀ ਬਾਦਲ ਜਿੰਨਾ ਚਿਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਹੈ, ਉਹਦੇ ਥੱਲੇ ਪਾਰਟੀ ਖੜੀ ਨਹੀਂ ਹੋ ਸਕਦੀ। ਜਾਂ ਅਸੀਂ ਉਹਨਾਂ ਦਾ ਸਿੱਧਾ ਲਾਲਚ ਕਹੀਏ, ਸਿੱਧਾ ਉਹਨਾਂ ਦਾ ਜਿਹੜਾ ਜਾਤੀ ਇੰਟਰਸਟ ਸਾਰਿਆਂ ਲੀਡਰਾਂ ਦਾ ਸੀ ਇਹਨਾਂ ਦਾ, ਜਿਹੜੇ ਬਾਗੀ ਧੜਾ, ਵੀ ਅਸੀਂ ਹੁਣ ਇਹ ਸੁਖਬੀਰ ਬਾਦਲ ਤੋਂ ਟਿਕਟ ਲੈ ਕੇ ਜਿੱਤ ਨਹੀਂ ਸਕਦੇ, ਰੌਲਾ ਹੈ, ਸੱਤਾ 'ਚ ਨਹੀਂ ਆ ਸਕਦੇ, ਸਿੱਧਾ ਮਤਲਬ ਕਿ ਸੱਤਾ ਦਾ ਕੰਸੈਪਟ ਆ, ਉਹਨਾਂ ਨੇ ਹੋਰ ਕੋਈ ਉਹਨਾਂ ਦਾ ਲੈਣ ਦੇਣ ਨਹੀਂ ਸੀ।
ਠੀਕ।
ਤੇ ਇਸ ਕਰਕੇ ਕਹਿੰਦੇ ਸੁਖਬੀਰ ਬਾਦਲ ਰਿਜ਼ਾਈਨ ਦੇਵੇ, ਤੇ ਝੁੰਦਾ ਕਮੇਟੀ ਵੀ ਇਹੀ ਕਹਿੰਦੀ ਸੀ ਵੀ ਸੁਖਬੀਰ ਬਾਦਲ ਦਾ ਰੈਜ਼ਿਗਨੇਸ਼ਨ ਦਿਓ, ਦੁਬਾਰਾ ਲੋਕਾਂ 'ਚ ਜਾਓ ਤੇ ਦੁਬਾਰਾ ਤੁਸੀਂ ਹਰ ਪਿੰਡ ਜਾ ਕੇ ਡੈਲੀਗੇਟ ਬਣਾਓ ਤੇ ਦੁਬਾਰਾ ਚੋਣ ਕਰੋ ਤੇ ਮੈਂਬਰਸ਼ਿਪ ਕਰੋ। ਤੇ ਇਹ ਸਾਰੀਆਂ ਗੱਲਾਂ ਉਹਨਾਂ ਉਹਨੇ ਵੀ ਕੀਤੀਆਂ ਸੀ ਝੁੰਦਾ ਕਮੇਟੀ ਨੇ ਪਹਿਲਾਂ, ਉਹ ਤਾਂ ਇਹਨਾਂ ਨੇ ਲਾਗੂ ਨਹੀਂ ਹੋਣ ਦਿੱਤੀ, ਲਾਗੂ ਹੋਈ ਨਹੀਂ, ਉਹ ਅੱਗੇ ਅੱਗੇ ਉਹਨੂੰ ਦਬਾ ਹੀ ਦਿੱਤਾ ਗਿਆ। ਉਹੀ ਗੱਲ ਸਾਰੀ ਤੁਰੀ ਆਉਂਦੀ ਹੈ। ਤੇ ਇਹ ਹੁਣ ਬਾਗੀਆਂ ਦਾ ਜਾਤੀ ਇੰਟਰਸਟ ਸੀ ਸਾਰਾ, ਤੇ ਬਾਗੀਆਂ ਦਾ ਇੱਕ ਇਸ ਇਹ ਜਿਹੜਾ ਧੜੇ ਦੀ ਗੱਲਬਾਤ ਹੋਰ ਜ਼ਿਆਦਾ ਬਾਗੀ ਹੋਣ ਦੀ ਗੱਲਬਾਤ ਹੋਈ ਵੀ ਜੇ ਸ਼ਾਇਦ ਬੀਜੇਪੀ ਹੈ ਜਿਹੜੀ ਛੇ ਪਰਸੈਂਟ ਤੋਂ ਅਠਾਰਾਂ ਪਰਸੈਂਟ ਤੱਕ ਵੋਟਾਂ ਲੈ ਗਈ ਆ ਪਿਛਲੀਆਂ ਇਲੈਕਸ਼ਨਾਂ 'ਚ, ਇੰਨੀਆਂ ਲੈ ਗਈ ਆ ਪਾਰਲੀਮੈਂਟ ਦੀ ਇਲੈਕਸ਼ਨਾਂ ਵਿੱਚ, ਉਹਨਾਂ ਨੂੰ ਇਹ ਲੱਗਦਾ ਸੀ ਵੀ ਜੇ ਬੀਜੇਪੀ ਨਾਲ ਸਮਝੌਤਾ ਕਰ ਲਓ ਤੇ ਸਾਡਾ ਸਾਡਾ ਜਿਹੜਾ ਇਹ ਅਸੀਂ ਥੋੜ੍ਹੇ ਜਿਹੇ ਠੀਕ ਰਹਾਂਗੇ, ਤੇ ਜਿਹੜਾ ਡੋਮੀਨੈਂਟ ਗਰੁੱਪ ਹੈ ਸੁਖਬੀਰ ਬਾਦਲ ਦੇ ਥੱਲੇ ਜਿਹੜੇ ਭਾਰੂ ਸੀਗੇ, ਉਹਨਾਂ ਨੇ ਬੀਜੇਪੀ ਨਾਲ ਸਮਝੌਤਾ ਉਸ ਕਿਸਮ ਦਾ ਕੀਤਾ ਨਹੀਂ। ਇਹ ਵੀ ਇੱਕ ਸੀਗੀ ਗੱਲਬਾਤ, ਕਿਉਂਕਿ ਬਾਗੀ ਸਾਰੇ ਧੜੇ ਵਾਲੇ ਸਾਰੇ ਅਜੇ ਵੀ ਬੀਜੇਪੀ ਨਾਲ ਹੀ ਖੜੇ ਆ ਤੇ ਉੱਥੇ ਹੀ ਖੜੇ ਆ। ਇਸ ਕਰਕੇ ਆਹ ਸਾਰੀਆਂ ਗੱਲਾਂ ਦੇ ਵਿੱਚੋਂ ਉਹ ਅਕਾਲ ਤਖਤ ਤੇ ਗਏ। ਅਕਾਲ ਤਖਤ ਤੇ ਜਾ ਕੇ ਉਹਨਾਂ ਨੇ ਫਿਰ ਕਿਹਾ ਵੀ ਇਹ ਧਾਰਮਿਕ ਲੈਵਲ ਦੀ ਅਵਗਿਆ ਵੀ ਹੋਈ ਹੈ ਤੇ ਗਵਰਨੈਂਸ ਲੈਵਲ ਦੀ, ਸਿਆਸਤ ਲੈਵਲ ਦੀ ਵੀ ਅਵਗਿਆ ਹੋਈ ਹੈ ਅਕਾਲੀ ਦਲ ਦੇ ਰਾਜ ਦੇ ਵਿੱਚ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ। ਤੇ ਇਹਦੇ ਇਹਦੇ ਇਹ ਇਸ ਕਿਸਮ ਦਾ ਉਹਨਾਂ ਨੇ ਜਦੋਂ ਕੰਪਲੇਂਟ ਦਿੱਤੀ ਅਕਾਲ ਤਖਤ ਤੇ, ਤੇ ਫਿਰ ਅਕਾਲ ਤਖਤ ਨੇ ਜਿਹੜਾ ਫਰਮਾਨ ਜਾਰੀ ਕੀਤਾ, ਤਨਖਾਹੀਆ ਕਰਾਰ ਦਿੱਤਾ ਸੁਖਬੀਰ ਬਾਦਲ ਨੂੰ, ਉਹ ਵੀ ਇਹਨਾਂ ਗੱਲਾਂ ਤੇ ਹੀ ਸੀਗਾ ਦੋਨਾਂ ਤੇ, ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਜਿਹੜੀਆਂ ਧਾਰਮਿਕ ਤੇ ਸਿਆਸੀ ਗਲਤੀਆਂ ਜਿਹਦੇ ਨਾਲ ਸਿੱਖ ਪੰਥ ਦਾ ਅਕਸ ਥੱਲੇ ਗਿਆ, ਅਕਾਲੀ ਦਲ ਥੱਲੇ ਗਿਆ, ਇਹਦੀ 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 ਜਿਹੜੀ ਗੱਲ ਇਹਦੇ ਇਸ ਇਹ ਸਾਰੇ ਦੋਸ਼ਾਂ ਨੂੰ ਕਬੂਲ ਜਿਹੜਾ ਉਸ ਉਸ ਪ੍ਰਸੰਗ ਵਿੱਚ ਇਹਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ। ਤੇ ਤਨਖਾਹੀਆ ਕਰਾਰ ਦੇਣ ਪਿੱਛੋਂ ਫਿਰ ਕਿੰਨੀ ਸਜ਼ਾ ਦੇ ਦਿੱਤੀ ਜਾਊ, ਕੀ ਹੋਊ, ਇਹ ਇਸੀ ਸਜ਼ਾ ਪੰਦਰਾਂ ਵੀਹ ਦਿਨਾਂ ਵਿੱਚ ਫੈਸਲਾ ਕਰ ਦੇਣਾ ਸੀ। ਇਹ ਕੁਛ ਕਈ ਕਾਰਨ ਵਿੱਚ ਹੋ ਗਏ ਵੀ ਇਹ ਲੰਬਾ ਹੋ ਗਿਆ ਕੰਮ, ਲੰਬਾ ਵੀ ਹੁਣ ਦੋ ਢਾਈ ਮਹੀਨਿਆਂ ਪਿੱਛੋਂ ਹੋ ਗਿਆ। ਹੁਣ ਇਹ ਲੱਗਦਾ ਵੀ ਇੱਕ ਵਾਰ ਅਕਾਲ ਤਖਤ ਦੇ ਜਥੇਦਾਰਾਂ ਨੇ ਬੜੀ ਹਾਈ ਪਿੱਚ ਉਸ ਲੈਵਲ ਦਾ ਫੈਸਲਾ ਲੋਕਾਂ 'ਚ ਗਿਆ ਸੀ, ਇਹ ਪਰਸੈਪਸ਼ਨ ਬਣ ਗਈ ਸੀ ਵੀ ਇਹ ਸ਼ਾਇਦ ਪੰਥ ਚੋਂ ਜਾਂ ਅਕਾਲੀ ਦਲ ਚੋਂ ਕੱਢ ਦੇਣ, ਕਿਉਂਕਿ ਉੱਥੋਂ ਤਾਂ ਬਣੀ ਸੀ ਵੀ ਵਿਰਸਾ ਸਿੰਘ ਵਲਟੋਹੇ ਨੂੰ ਵੀ ਦਸ ਸਾਲ ਲਈ ਕੱਢਿਆ, ਉਹ ਚਲੋ ਉਹ ਜਿਹੜਾ ਇਨਸੀਡੈਂਟ ਹੋਇਆ ਸਭ ਨੂੰ ਪਤਾ ਹੀ ਹੈ।
ਹਾਂਜੀ
ਤੇ ਹੁਣ ਹੋ ਸਕਦਾ ਸੀ ਸੁਖਬੀਰ ਬਾਦਲ ਨੂੰ ਪੰਜ ਸਾਲ ਲਈ ਕੱਢ ਦੇਣ, ਦੋ ਲਈ ਕੱਢ ਦੇਣ ਵੀ ਉਹ, ਤੇ ਜਿਹੜੇ ਉਹਦੇ ਸਪੋਰਟਰ ਹੈ ਸੁਖਬੀਰ ਬਾਦਲ ਦੇ, ਤੇ ਸੁਖਬੀਰ ਬਾਦਲ ਆਪ ਵੀ, ਉਹਨਾਂ ਨੂੰ ਲੱਗਦਾ ਸੀ ਮੈਨੂੰ ਜੇ ਇੱਕ ਵਾਰੀ ਪਾਸੇ ਅਕਾਲ ਤਖਤ ਨੇ ਕਰਤਾ ਤੇ ਮੁੜ ਕੇ ਮੈਂ ਇਸ ਅਕਾਲੀ ਦਲ ਦਾ ਪ੍ਰਧਾਨਗੀ ਜਾਂ ਅਕਾਲੀ ਦਲ ਸਾਡੇ ਬਾਦਲ ਪਰਿਵਾਰ ਕੋਲੇ ਰਹੇਗਾ ਕਿ ਨਹੀਂ ਰਹੇਗਾ। ਇਹ ਇਹ ਖਦਸ਼ਾ, ਇਹ ਡਰ ਸੁਖਬੀਰ ਬਾਦਲ ਨੂੰ ਵੀ ਖੜਾ ਹੋ ਗਿਆ, ਉਸ ਉਹਨਾਂ ਦੇ ਸਪੋਰਟਰਾਂ ਨੂੰ ਵੀ ਖੜਾ ਹੋ ਗਿਆ। ਇਸ ਕਰਕੇ ਬਹੁਤ ਲੰਬੀਆਂ ਲੰਬੀ ਮੀਟਿੰਗਾਂ ਹੋਈਆਂ। ਅਕਾਲ ਤਖਤ ਵੀ ਨੇ ਵਿਰਸਾ ਵਲਟੋਹੇ ਦਾ ਇੰਸੀਡੈਂਟ ਹੋਣ ਕਰਕੇ ਥੋੜਾ ਜਿਹਾ ਜਿਹੜਾ ਪੋਜੀਸ਼ਨ ਆ ਉਹ ਸਖਤ ਪੋਜੀਸ਼ਨ ਲੈ ਲਈ ਵੀ ਹੁਣ ਅਸੀਂ ਸਖਤ ਪੋਜੀਸ਼ਨ ਲਵਾਂਗੇ, ਇਹ ਸਾਰੀਆਂ ਗੱਲਾਂ। ਫਿਰ ਫਿਰ ਲਗਾਤਾਰ ਬੜਾ ਜਥੇਦਾਰਾਂ ਤੇ ਵੀ ਜ਼ੋਰ ਪੈਂਦਾ ਰਿਹਾ, ਜਥੇਦਾਰਾਂ ਤੇ ਮੀਟਿੰਗਾਂ ਵੀ ਇਹ ਭੂੰਦੜ ਨੇ ਕੀਤੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਧਾਮੀ ਨੇ ਵੀ ਕੀਤੀ, ਉਹ ਸਾਰੇ ਕਰਦੇ ਰਹੇ ਮੀਟਿੰਗਾਂ। ਤੇ ਫਿਰ ਅੰਦਰੋਂ ਅੰਦਰੀ ਸਾਨੂੰ ਇਹ ਲੱਗਦਾ ਵੀ ਉਹਨਾਂ ਨਾਲ ਵੀ ਬਾਗੀ ਧੜੇ ਨਾਲ ਵੀ ਹੋਈਆਂ। ਹੁਣ ਜਿਹੜਾ ਫੈਸਲਾ ਕਰਨ ਦਾ ਇਹ ਅਖੀਰ ਹੋਇਆ, ਕਿਉਂਕਿ ਸਿੰਘ ਸਾਹਿਬ ਜਥੇਦਾਰ ਆ ਜਿਹੜੇ ਉਹ ਕਾਫੀ ਦੇਰ ਦੇ ਕਹਿ ਰਹੇ ਸੀ।
ਹਾਂ, ਜਸਪਾਲ
ਹਾਂਜੀ,
ਜਸਪਾਲ ਜੀ, ਜਿਵੇਂ ਧਾਮੀ ਹੁਣੀ ਪਹਿਲਾਂ ਨਾਲੋਂ ਵੱਧ ਵੋਟਾਂ ਲੈ ਕੇ ਪ੍ਰਧਾਨ ਬਣੇ ਆ ਐਸਜੀਪੀਸੀ ਦੇ, ਉਹਨਾਂ ਦੇ ਦੁਬਾਰਾ ਪ੍ਰਧਾਨ ਬਣਨ ਨਾਲ ਵੀ ਇਸ ਮਾਮਲੇ ਨੂੰ ਸੁਲਝਾਉਣ 'ਚ ਕੋਈ ਮਦਦ ਮਿਲੇਗੀ ਜਾਂ ਉਹ ਵੀ ਇਸ ਗੱਲ?
ਪਹਿਲੀ ਗੱਲ ਤਾਂ ਜਿਹੜਾ ਉਹਨਾਂ ਦੇ ਉਹਨਾਂ ਦੇ ਜਿਹੜਾ ਸੀਗਾ ਉਹਨਾਂ ਦੇ ਵੱਧ ਮੈਂਬਰ ਲੈ ਕੇ ਜਿਹੜਾ ਐਸ ਜੀ ਨਵਾਂ ਜਿਹੜਾ ਹੁਣ ਬਣਿਆ ਐਗਜ਼ੀਕਿਊਟਿਵ ਬਣੀ ਹੈ ਇਹਦੀ ਐਸਜੀਪੀਸੀ ਦੀ, ਉਹਦੇ ਵਿੱਚ ਉਹਨਾਂ ਦਾ ਬਾਦਲ ਦਲ ਦਾ ਹੱਥ ਉੱਪਰ ਚਲਾ ਗਿਆ। ਇਹ ਪਤਾ ਲੱਗ ਗਿਆ ਬਾਗੀ ਧੜੇ ਕੋਲੇ ਤਾਂ ਤੇਈ ਵੋਟਾਂ ਸਾਰੀਆਂ ਐਸਜੀਪੀਸੀ ਦੇ ਵਿੱਚ।
ਹਾਂਜੀ
ਬੇਸ਼ੱਕ ਉਹ ਸਾਰੀਆਂ ਪੁਰਾਣੀਆਂ ਦੋ ਹਜ਼ਾਰ ਗਿਆਰਾਂ ਤੋਂ ਚੱਲੀਆਂ ਆਉਂਦੀਆਂ ਬਾਦਲ ਦੇ ਬੰਦੇ ਆ ਤੇ ਉਹਦੇ ਨਾਲ ਜੁੜੇ ਹੋਏ ਆ, ਉਹਨਾਂ ਉਹ ਆਪਦੀਆਂ ਸਹੂਲਤਾਂ 'ਚ ਤੇ ਆਪਦੀਆਂ ਪੋਜੀਸ਼ਨਾਂ 'ਚ ਉਹ ਵੀ ਨਹੀਂ ਛੱਡਣਾ ਚਾਹੁੰਦੇ, ਇਸੇ ਗਰੁੱਪ ਨਾਲ ਹੀ ਆ। ਤੇ ਪਰ ਇਸੇ ਗਰੁੱਪ ਦੇ ਵਿਦਨ ਗਰੁੱਪ ਜਿਹੜੀ ਟਸਲ ਚੱਲਦੀ ਸੀ ਉਹਦੇ ਵਿੱਚ ਪਤਾ ਲੱਗ ਗਿਆ ਵੀ ਬਾਗੀਆਂ ਕੋਲੇ ਬਹੁਤਾ ਹੱਥ ਪੱਲੇ ਹੈ ਨਹੀਂ। ਜਗੀਰ ਕੌਰ ਨੂੰ ਸਿਰਫ ਤੇਤੀ ਵੋਟਾਂ ਮਿਲੀਆਂ, ਪਹਿਲਾਂ ਨਾਲੋਂ ਵੀ ਘੱਟ ਮਿਲੀਆਂ ਜਿਹੜਾ ਬਾਗੀਆਂ ਦੀ ਕੈਂਡੀਡੇਟ ਸੀ। ਤੋ ਇਸ ਕਰਕੇ ਸਾਰੇ ਸਾਰੇ ਦੌਰ ਦੇ ਵਿੱਚੋਂ ਇਹ ਇਹ ਇਸ ਗੱਲ ਨੇ ਥੋੜਾ ਜਿਹਾ ਜਿਹੜਾ ਜਿਹੜੀ ਸਖਤ ਪੋਜੀਸ਼ਨ ਲਈ ਸੀਗੀ ਇਹਨਾਂ ਨੇ ਜਥੇਦਾਰਾਂ ਨੇ, ਉਹਨੂੰ ਵੀ ਥੋੜਾ ਜਿਹਾ ਥੱਲੇ ਲਿਆਂਦਾ। ਹੁਣ ਸਾਨੂੰ ਮੈਨੂੰ ਇਹ ਲੱਗਦਾ ਜਾਤੀ ਤੌਰ ਤੇ ਵੀ ਇਹ ਸਮਝੌਤਾ ਹੋ ਗਿਆ। ਇਸ ਸਮਝੌਤੇ ਵਿੱਚ ਤਿੰਨੇ ਧਿਰਾਂ ਹੀ ਹੈ, ਜਿਵੇਂ ਹੁਣ ਬਾਗੀ ਵੀ ਖੁਸ਼ ਹੈ, ਬਾਗੀਆਂ ਦੀ ਸਟੇਟਮੈਂਟ ਵੀ ਆ ਰਹੀ ਹੈ ਵੀ ਅਸੀਂ ਤਾਂ ਪਹਿਲਾਂ ਕਹਿੰਦੇ ਸੀਗੇ ਵੀ ਤੁਸੀਂ ਬਾਦਲ ਸੁਖਬੀਰ ਬਾਦਲ ਅਸਤੀਫਾ ਦੇ ਦੇ।
ਹਾਂਜੀ ਹਾਂਜੀ
ਅਕਾਲ ਤਖਤ ਦੇ ਜਥੇਦਾਰ ਵੀ ਹਰਪ੍ਰੀਤ ਸਿੰਘ ਦਾ ਔਨ ਰਿਕਾਰਡ ਹੈ, ਉਹ ਕਹਿੰਦਾ ਰਿਹਾ ਵੀ ਅਸਤੀਫਾ ਦੇ ਦਿਓ। ਇੱਥੋਂ ਤੱਕ ਵੀ ਹੋ ਗਿਆ ਵੀ ਉਹਦਾ ਅਸਤੀਫਾ ਦੇ ਕੇ ਤੇ ਇਹ ਪ੍ਰਪੋਜ਼ਲ ਵੀ ਆਈ ਸੀ ਵੀ ਹਰਪ੍ਰੀਤ ਨੂੰ ਹੀ ਅਕਾਲੀ ਦਲ ਦਾ ਪ੍ਰਧਾਨ ਬਣਾ ਦਿਓ। ਇਹ ਸਾਰਾ ਗੱਲ ਚੱਲਦੀ ਰਹੀ ਤੇ ਅਸਤੀਫੇ ਤੇ ਗੱਲ ਰੁਕੀ ਹੋਈ ਸੀ ਕਾਫੀ ਸਾਲਾਂ ਦੀ, ਕਾਫੀ ਦੇਰ ਦੀ, ਲੰਬੇ ਸਮੇਂ ਦੀ ਰੁਕੀ ਹੋਈ ਸੀ। ਹੁਣ ਉਹਨੇ ਅਸਤੀਫਾ ਦੇਤਾ। ਅਸਤੀਫਾ ਵੀ ਇਹਨਾਂ ਨੇ ਸਿਸਟਮੈਟਿਕਲੀ ਅੰਦਰੋਂ ਅੰਦਰੀ ਸਮਝੌਤਾ ਹੋ ਕੇ ਹੋਇਆ, ਤਿੰਨੇ ਤਰ੍ਹਾਂ ਨੂੰ ਖੁਸ਼ ਕਰਨ ਦੀ ਗੱਲ ਹੋਈ ਹੈ। ਜਥੇਦਾਰਾਂ ਲਈ ਵੀ ਸੌਖਾ ਰਾਹ ਹੋ ਗਿਆ ਵੀ ਤੁਸੀਂ ਕੋਈ ਫੈਸਲਾ ਲੈ ਲਓ, ਤੁਸੀਂ ਲੈਣਾ ਤਾਂ ਮਾਈਲਡ ਜਿਹਾ ਪੋਲੀਟੀਕਲ ਕੋਈ ਫੈਸਲਾ ਲਿਓ। ਤਾਂ ਉਹ ਕਹਿੰਦੇ ਵੀ ਪੋਲੀਟੀਕਲ ਤੇ ਇੰਨੀ ਗੱਲ ਹੀ ਪੋਲੀਟੀਕਲ ਆ ਵੀ ਸੁਖਬੀਰ ਬਾਦਲ ਅਸਤੀਫਾ ਦੇ ਗਿਆ, ਇਹ ਪੋਲਿਟਿਕਸ ਵਾਲਾ ਪਾਰਟ ਹੋ ਗਿਆ।
ਹਾਂਜੀ ਹਾਂਜੀ
ਅੱਛਾ, ਧਾਰਮਿਕ ਲੈਵਲ ਦੀ ਤੁਸੀਂ ਕੋਈ ਨਾ ਕੋਈ ਸਜ਼ਾ ਲਾ ਦਿਓ, ਤਨਖਾਹ ਲਾ ਦਿਓ, ਇਹ ਇਹ ਤਾਂ ਜਥੇਦਾਰਾਂ ਵਾਲਾ ਪੱਖ ਹੋ ਗਿਆ। ਬਾਗੀ ਵੀ ਇਸ ਗੱਲ ਤੇ ਖੁਸ਼ ਹੋ ਗਏ ਵੀ ਅਸੀਂ ਮੰਗਦੇ ਸੀ।
ਤੀਜੀ ਗੱਲ, ਸੁਖਬੀਰ ਬਾਦਲ ਦਾ ਵਾਲੇ ਗਰੁੱਪ ਦਾ ਜਾਂ ਜਿਹੜਾ ਡੋਮੀਨੈਂਟ ਗਰੁੱਪ ਹੈ, ਉਹਦਾ ਇਹ ਹੈ ਵੀ ਅਗਲੇ ਪੰਜ ਸਾਲ ਉਹਦੇ ਪੂਰੇ ਹੋ ਰਹੇ ਆ ਦਸੰਬਰ 'ਚ। ਦਸੰਬਰ 'ਚ ਡੈਲੀਗੇਟ ਸੈਸ਼ਨ ਹੋ ਕੇ ਨਵੇਂ ਪ੍ਰਧਾਨ ਦੀ ਚੋਣ ਹੋਣੀ ਸੀ, ਵੈਸੇ ਹੀ ਹੋਣੀ ਸੀ, ਇੱਕ ਮਹੀਨਾ ਰਹਿ ਗਿਆ। ਤਾਂ ਉਹ ਫਿਰ ਕੱਲ੍ਹ ਵਰਕਿੰਗ ਕਮੇਟੀ ਬਣਾ ਲਈ ਗਈ ਹੈ। ਕੱਲ੍ਹ ਨੂੰ ਵਰਕਿੰਗ ਕਮੇਟੀ ਨੇ ਅਸਤੀਫਾ ਪ੍ਰਵਾਨ ਹੀ ਕਰ ਲੈਣਾ। ਪ੍ਰਵਾਨ ਕਰਕੇ ਅਸਤੀਫਾ ਸ਼ਾਇਦ ਜਿਹੜਾ balwinder singh bhunder ਆ ਉਹੀ ਫਿਰ ਪ੍ਰਧਾਨ ਰਹੇ, ਤਾਂ ਫਿਰ ਅਗਲੀ ਚੋਣ ਤੱਕ ਫਿਰ ਸੁਖਬੀਰ ਬਾਦਲ ਦਸੰਬਰ ਵਿੱਚ ਮੁੜ ਸਕਦਾ, ਕਿਉਂਕਿ ਉਹ ਜਿਹੜੇ ਡੈਲੀਗੇਟ ਆ ਉਹ ਪੁਰਾਣੇ ਚੁਣੇ ਹੋਏ ਡੈਲੀਗੇਟ ਆ, ਜਿਨ੍ਹਾਂ 'ਚ ਬਹੁਤ ਬਹੁਤ ਗਿਣਤੀ ਹਜੇ ਵੀ ਸੁਖਬੀਰ ਬਾਦਲ ਕੋਲੇ ਡੈਲੀਗੇਟ ਦੀ ਹੈ। ਨਵੀਂ ਚੋਣ ਤਾਂ ਡੈਲੀਗੇਟਾਂ ਦੀ ਹੋਈ ਨਹੀਂ। ਸੋ ਇਸ ਕਰਕੇ ਸਾਰਾ ਕੁਝ ਰਲ ਮਿਲਾ ਕੇ ਲੱਭੋ ਲਬਾਬ ਅਸੀਂ ਇਹ ਕਹਿ ਸਕਦੇ ਹਾਂ ਵੀ ਇਹ ਗੁੱਡੀ ਗੁੱਡੀ ਗੱਲਾਂ ਬਾਤਾਂ, ਤੇ ਇਹਦੇ ਵਿੱਚ ਸੁਖਬੀਰ ਨੂੰ ਬਚਾਉਣ ਦੀ ਗੱਲ ਵੀ ਆ, ਬਾਗੀ ਧੜੇ ਦੀ ਪੜੇ ਦੀ ਹੋਮਾ ਵੀ ਪੂਰੀ ਹੋ ਗਈ ਉਹਨਾਂ ਦੀ, ਤੇ ਬਾਗੀ ਧੜੇ ਦੀ ਤੇ ਸੁਖਬੀਰ ਬਾਦਲ ਦੇ ਧੜੇ ਦੀ ਏਕਤਾ ਦਾ ਰਾਹ ਵੀ ਖੁੱਲ ਗਿਆ, ਤੇ ਜਥੇਦਾਰਾਂ ਵੱਲੋਂ ਵੀ ਉਹਨਾਂ ਦੀ ਪੋਜੀਸ਼ਨ ਕਾਇਮ ਰੱਖਣ ਦੀਆਂ ਗੱਲਾਂ ਬਾਤਾਂ ਹੋ ਰਹੀਆਂ ਇਹ ਸਾਰੀਆਂ। ਠੀਕ ਹੈ, ਜਦੋਂ ਫੈਸਲਾ ਦੇਖਿਆ ਜਾਊ ਕਿਹੜਾ ਕਿੱਥੇ ਸਟੈਂਡ ਕਰਦਾ, ਕਿਹਨੇ ਕਿੱਥੇ ਲੂਜ਼ ਕੀਤਾ।
ਇੱਕ ਹਾਂਜੀ
ਫਿਲਹਾਲ ਇਸ ਸਮਝੌਤੇ ਦੇ ਵਿੱਚੋਂ ਨਿਕਲੀ ਗੱਲਬਾਤ ਹੈ ਸਾਰੀ, ਤੇ ਸਾਨੂੰ ਇਹਦੇ ਵਿੱਚ ਬਹੁਤਾ ਕੋਈ ਰੀਡ ਨਹੀਂ ਕਰਨਾ ਚਾਹੀਦਾ, ਇਹ ਜ਼ਿਆਦਾ ਮਾਇਨੇ ਕੱਢਣ ਦੀ ਲੋੜ ਨਹੀਂ ਹੈ ਵੀ ਇਹ ਇਹ ਵੱਡੀ ਬਹੁਤ ਵੱਡੀ ਜਿੱਤ ਹੋ ਗਈ। ਕਿਸੇ ਦੀ ਕੋਈ ਜਿੱਤ ਹਾਰ ਨਹੀਂ, ਇਹ ਪੂਰੀ ਸ਼ਤਾਬਦੀ ਨੂੰ ਕਾਇਮ ਰੱਖਣਾ ਚਾਹੁੰਦੇ ਆ। ਲਾਸਟ ਗੱਲ ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਜਿੰਨਾ ਚਿਰ ਸਿਆਸਤ ਲੈਵਲ ਦੀ ਕੋਈ ਤਬਦੀਲੀ ਨਹੀਂ ਕਰਨਗੇ, ਜਿਹੜੀ ਸਿਆਸਤ ਆਪਾ ਸਮਰਪਣ ਦੀ ਜਿਹੜੀ ਸਿਆਸੀ ਸਰੈਂਡਰ ਜਿਹੜਾ ਬੀਜੇਪੀ ਨੂੰ ਕੀਤਾ, ਉਹ ਜਿਹੜੀ ਸਿਆਸਤ ਜਿਹੜੀ ਤੀਹ ਚਾਲੀ ਸਾਲ ਪਹਿਲਾਂ ਚੁਰਾਨਵੇਂ ਛਿਆਨਵੇਂ ਤੋਂ ਹੋਇਆ, ਉੱਨੀ ਸੌ ਚੁਰਾਨਵੇਂ ਛਿਆਨਵੇਂ ਤੋਂ ਦੀ ਸਿਆਸਤ ਹੈ ਜਿਹੜੀ, ਉਹਦੇ ਕਰਕੇ ਹੀ ਸਾਰਾ ਇਹ ਅਕਾਲੀ ਦਲ ਦਾ ਕਮਜ਼ੋਰ ਹੋਇਆ, ਵੀਕ ਹੋਇਆ, ਅੱਜ ਦੀ ਪੋਜੀਸ਼ਨ 'ਚ ਪਹੁੰਚਿਆ। ਉਸੇ ਕਰਕੇ ਹੀ ਇਹਨਾਂ ਤੋਂ ਬਰਗਾੜੀ ਦਾ ਘਟਨਾ ਹੋਈ ਹੈ। ਉਦੋਂ ਪਹਿਲਾਂ ਦੋ ਹਜ਼ਾਰ ਸੱਤ ਦਾ ਸਾਰਾ ਘਟਨਾਕ੍ਰਮ ਹੋਇਆ, ਸਾਰਾ ਉਸੇ ਉਸੇ ਪੋਲਿਟਿਕਸ ਚੋਂ ਫਲੋ ਕੀਤਾ, ਉਹਦੇ ਚੋਂ ਹੀ ਨਿਕਲਿਆ। ਉਸੇ ਪੋਲਿਟਿਕਸ ਚੋਂ ਵਿੱਚੋਂ ਹੀ ਸੁਮੇਧ ਸੈਣੀ ਦੀ ਅਪਾਇੰਟਮੈਂਟ ਹੋਈ ਹੈ, ਉਸੇ ਪੋਲਿਟਿਕਸ ਵਿੱਚੋਂ ਹੀ ਸਾਰਾ ਕੁਝ ਜਿਹਦੇ ਜਿਹਦੇ ਕਰਕੇ ਡਾਊਨ ਹੋਇਆ, ਸਾਰਾ ਉਸੇ ਪੋਲਿਟਿਕਸ ਵਿੱਚੋਂ ਹੀ ਨਿਕਲਿਆ। ਪਰ ਉਸ ਪੋਲਿਟਿਕਸ ਨੂੰ ਇਹ ਛੇੜ ਨਹੀਂ ਰਹੇ, ਦੋਨੋਂ ਗਰੁੱਪ ਛੇੜ ਨਹੀਂ ਰਹੇ, ਨਾ ਅਕਾਲ ਤਖਤ ਇਹਦੇ ਤੇ ਕੋਈ ਸ਼ਬਦ ਬੋਲਦਾ। ਠੀਕ ਹੈ, ਸਜ਼ਾ ਦੇ ਦੇ ਉਹ ਵੱਖਰੀ ਗੱਲ ਹੈ। ਅਕਾਲ ਤਖਤ ਵੀ ਕੋਈ ਇਹ ਨਹੀਂ ਕਹਿੰਦਾ ਵੀ ਤੁਸੀਂ ਪੋਲਿਟਿਕਸ ਛੱਡੋ, ਤੁਸੀਂ ਇਹ ਪੋਲਿਟਿਕਸ ਕਿਉਂ ਕੀਤੀ ਹੈ। ਤਾਂ ਇਹ ਸੁਖਬੀਰ ਇਹ
ਜਸਪਾਲ ਜਸਪਾਲ ਜੀ, ਇੱਕ ਸਵਾਲ ਇਹ ਉੱਠਦਾ ਹੈ, ਮਤਲਬ ਵੀ ਜਿਹੜੇ ਸੁਧਾਰ ਲਹਿਰ ਵਾਲੇ ਆ, ਉਹਨਾਂ ਅਸਤੀਫੇ ਦੀ ਮੰਗ ਕਰਦੇ ਸੀ, ਉਹ ਅਸਤੀਫਾ ਹੋ ਗਿਆ। ਇਸ ਅਸਤੀਫੇ ਤੋਂ ਬਾਅਦ ਉਹ ਖੁਸ਼ ਨਜ਼ਰ ਆ ਰਹੇ, ਕੀ ਉਹ ਵੀ ਸਮਝੌਤੇ ਦੇ ਵਿੱਚ ਸ਼ਾਮਲ, ਉਹਨਾਂ ਨੂੰ ਕੋਈ ਮਿਲਣ ਦੀ ਕੋਈ ਪੋਸੀਬਿਲਿਟੀ ਹੈ ਜਾਂ ਉਹਨਾਂ ਨਾਲ ਸਮਝੌਤਾ ਹੋ ਗਿਆ, ਪਾਰਟੀ ਇੱਕ ਹੋ ਜਾਏਗੀ?
ਉਹ ਦੇਖੋ, ਅਸੀਂ ਅਕਾਲ ਤਖਤ ਦੀ ਬਹੁਤ ਵੱਡੀ ਪ੍ਰਾਪਤੀ ਹਮੇਸ਼ਾ ਹੀ ਸਮਝਦੇ ਹੁੰਦੇ ਆ ਵੀ ਤੁਸੀਂ ਸਾਰੇ ਅਕਾਲੀ ਦਲਾਂ ਦੇ ਵੱਖ-ਵੱਖ ਗਰੁੱਪਾਂ ਨੂੰ ਇਕੱਠਾ ਕਰਦੇ ਹੋ। ਦੋ ਗਰੁੱਪਾਂ ਨੂੰ ਅਕਾਲੀ ਦਲ ਇਕੱਠਾ ਕਰ ਦੂਗਾ, ਹੋ ਜਾਊਗਾ। ਉਹਨਾਂ ਨੂੰ ਵੀ ਦੇਖੋ, ਉਹਨਾਂ ਨਾਲ ਵੀ ਸਮਝੌਤੇ ਤੋਂ ਬਗੈਰ ਤੇ ਇਸ ਇਹਨੇ ਅਸਤੀਫਾ ਦੇਣਾ ਨਹੀਂ ਸੀ। ਉਹ ਸਾਰੀ ਗੱਲ ਦਾ ਸਮਝੌਤਾ ਅੰਦਰੋਂ ਅੰਦਰ ਹੀ ਹੋਇਆ ਵਾ, ਜਿਹਦੇ ਚ ਤਿੰਨੇ ਹੀ ਧਿਰਾਂ ਆਪਣੇ ਆਪਣੇ ਲੈਵਲ ਤੇ ਆਪਣੇ ਆਪਣੇ ਪੈਂਤੜੇ ਤੇ ਖੁਸ਼ ਸਮਝਦੇ ਆ ਤੇ ਕੋਈ ਵਿਚਾਲਾ ਜਿਹਾ ਰਸਤਾ ਇਹਨਾਂ ਨੇ ਕੱਢਿਆ ਹੋਇਆ। ਚਲੋ ਹੁਣ ਸਾਹਮਣੇ ਜਦੋਂ ਆਊਗਾ ਪਤਾ ਲੱਗ ਜੂਗਾ ਕਿਸ ਕਿਸਮ ਦਾ, ਪਤਾ ਇਹ ਲੱਗੂਗਾ ਵੀ ਵਰਕਿੰਗ ਕਮੇਟੀ ਤੋਂ ਬਾਅਦ ਹੀ ਇਹ ਫੈਸਲਾ ਹੋਊਗਾ। ਕੱਲ ਵਰਕਿੰਗ ਕਮੇਟੀ ਦੀ ਮੀਟਿੰਗ ਵਿੱਚ ਸੁਖਬੀਰ ਬਾਦਲ ਨੂੰ ਕੱਢਿਆ ਜਾਏਗਾ। ਇਹ ਇਹ ਪੂਰੀ ਸਕ੍ਰਿਪਟ ਲਿਖੀ ਹੋਈ ਸਕ੍ਰਿਪਟ ਹੈ ਡਰਾਮੇ ਦੀ, ਹਾਂ ਨਾਟਕ ਦੀ ਸਕ੍ਰਿਪਟ ਲਿਖੀ ਹੈ, ਉਹ ਸਕ੍ਰਿਪਟ ਮੁਤਾਬਕ ਹੀ ਇਹ ਸਾਰੇ ਐਕਟ ਕਰਨਗੇ।
ਅੱਛਾ।
ਸਾਰੇ ਤਿੰਨੇ ਪਾਤਰ, ਤਿੰਨ ਪਾਤਰ ਇਸ ਤਿੰਨ ਧਿਰਾਂ, ਤਿੰਨੇ ਧਿਰਾਂ ਉਸੇ ਸਕ੍ਰਿਪਟ ਮੁਤਾਬਕ ਕੰਮ ਕਰਨਗੀਆਂ। ਇਸ ਕਰਕੇ ਸਕ੍ਰਿਪਟ ਸਮਝੌਤੇ ਦੀ ਅੰਦਰੋਂ ਅੰਦਰ ਲਿਖੀ ਲੱਗਦੀ ਹੈ। ਹਾਂਜੀ
ਇੱਕ ਗੱਲ ਹੋਰ, ਜਿਹੜੇ ਸਾਬਕਾ ਪ੍ਰਧਾਨ ਨੇ ਬੀਜੇਪੀ ਸੁਨੀਲ ਜਾਖੜ, ਉਹ ਉਹਨਾਂ ਨੇ ਦੋ ਤਿੰਨ ਵਾਰੀ ਕਿਹਾ ਕਿ ਪੰਜਾਬ ਦੇ ਵਿੱਚ ਜਿਹੜਾ ਮਜ਼ਬੂਤ shiromani akali dal ਹੋਣਾ ਚਾਹੀਦਾ, ਉਹ ਮਾਈਨਸ ਬਾਦਲ ਹੋਵੇ ਵਿਦ ਬਾਦਲ ਹੋਵੇ, ਇਹ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ। ਉਹਨਾਂ ਦੇ ਜਿਹੜਾ ਇਹ ਬਿਆਨ ਆ, ਉਹਨਾਂ ਦੇ ਜਿਹੜਾ ਕਥਨ ਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਈ ਉਹ ਅਸਲ ਵਿੱਚ ਉਹ ਉਹ ਇਸ ਗੱਲ ਦਾ ਲਖਾਇਕ ਹੈ, ਇਸ ਗੱਲ ਨੂੰ ਨੂੰ ਪੇਸ਼ ਕਰਦਾ ਉਹਦਾ ਬਿਆਨ ਵੀ ਬੀਜੇਪੀ ਨਾਲ ਹਜੇ ਵੀ ਅਕਾਲੀ ਦਲ ਦਾ ਸਮਝੌਤਾ ਅੰਦਰ ਖਾਤੇ ਚੱਲ ਰਿਹਾ ਤੇ ਨਾ ਬੀਜੇਪੀ ਛੱਡਣਾ ਚਾਹੁੰਦੀ ਹੈ, ਨਾ ਅਕਾਲੀ ਦਲ ਬੀਜੇਪੀ ਨੂੰ ਛੱਡਣਾ ਚਾਹੁੰਦਾ, ਦੋਨੋਂ ਧਿਰਾਂ ਨਹੀਂ ਅਕਾਲੀ ਦਲ ਦੀਆਂ ਛੱਡਣਾ ਚਾਹੁੰਦੀਆਂ। ਤੇ ਇਹਨਾਂ ਕੋਲੇ ਬੀਜੇਪੀ ਦੀ ਲਾਈਨ ਤੇ ਚੱਲਦੇ ਹੋਏ ਹੀ ਇਹ ਬਚ ਸਕਦੇ ਆ ਤੇ ਨਵੀਂ ਲੀਡਰਸ਼ਿਪ ਨੂੰ ਵੀ ਰੋਕ ਸਕਦੇ ਆ ਕੋਈ ਸਿੱਖਾਂ ਦੇ ਵਿੱਚੋਂ ਨਿਕਲ ਕੇ। ਜਿਹੜੀ ਪੰਥਕ ਪੋਲੀਟਿਕਸ ਹੈ, ਪੰਥਕ ਪੋਲੀਟਿਕਸ ਦਾ ਥਰਸਟ ਹੈ ਜਿਹੜਾ, ਉਹਦਾ ਜਿਹੜਾ ਜ਼ੋਰ ਹੈ ਪੰਥਕ ਪੋਲੀਟਿਕਸ ਦਾ, ਛੱਡੋ ਕੁਝ ਬੰਦੇ ਗਾਹਾਂ ਸਿਖਰ ਦੀ ਗੱਲ ਕਰਦੇ ਆ ਵੱਖਰੇ ਹੋਣ ਦੀ, ਉਹਨਾਂ ਨੂੰ ਇਹ ਛੱਡਦੇ ਆ ਕੁਛ ਹਿੱਸੇ ਨੂੰ। ਬਾਕੀ ਪੰਥਕ ਜਿਹੜਾ ਜਿਹੜਾ ਈਡੀਐਮ ਹੈ ਜਾਂ ਏਜੰਡਾ ਹੈ, ਉਹ ਅਜੇ ਵੀ ਡੈਮੋਕ੍ਰੈਟਿਕ ਹੈ, ਅਜੇ ਵੀ ਐਂਟੀ ਬੀਜੇਪੀ ਹੈ। ਤੇ ਇਸ ਕਰਕੇ ਜਿਹੜਾ ਮੇਨ ਪੰਥਕ ਏਜੰਡਾ ਹੈ ਉਹਨੂੰ ਪੰਥਕ ਇਸੇ ਕਰਕੇ ਕਿਹਾ ਜਾਂਦਾ ਕਿ ਨਾ ਵੀ ਬੇਸ਼ੱਕ ਇਹ ਫ੍ਰੀ ਹੋ ਜੇ, ਅਕਾਲ ਤਖਤ ਨੂੰ ਸਜ਼ਾ ਦੇ ਦੇ ਜਾਂ ਸਜ਼ਾ ਮੁਕਤ ਕਰ ਹੋ ਜੇ, ਇਹ ਸਜ਼ਾ ਭੁਗਤ ਕੇ ਵੀ, ਫੇਰ ਵੀ ਅਕਾਲੀ ਦਲ ਰਿਵਾਈਵ ਨਹੀਂ ਹੋਏਗਾ, ਕਿਉਂਕਿ ਏਜੰਡਾ ਏਜੰਡਾ ਬੜਾ ਜਿਹੜਾ ਪੰਥਕ ਏਜੰਡਾ ਉਹ ਕੈਰੀ ਨਹੀਂ ਕਰਦਾ ਅਕਾਲੀ ਦਲ। ਉਹਨੇ ਤਾਂ ਨੱਬੇ ਪਚਾਨਵੇਂ 'ਚ ਛੱਡਤਾ ਸੀਗਾ। ਇਹ ਇਹ ਨਹੀਂ ਹੈ ਵੀ ਉਹ ਪੰਜਾਬੀ ਪਾਰਟੀ ਬਣ ਕੇ ਕੋਈ ਗਲਤ ਕੀਤਾ ਸੀ। ਅਕਾਲੀ ਦਲ ਵੀ ਪੰਜਾਬੀ ਅਕਾਲੀ ਦਲ ਵੀ ਪੰਜਾਬੀ ਪਾਰਟੀ ਵਾਂਗੂ ਕੰਮ ਕਰ ਸਕਦਾ, ਕਿਉਂਕਿ ਪੰਜਾਬ ਤੇ ਅਕਾਲੀ ਦਲ ਦੋ ਵੱਖ-ਵੱਖ ਗੱਲਾਂ ਨਹੀਂ। ਜਦੋਂ ਦੋ ਵੱਖ-ਵੱਖ ਗੱਲਾਂ ਨਹੀਂ ਤਾਂ ਫਿਰ ਉੱਥੇ ਹਿੰਦੂਆਂ ਪ੍ਰਤੀ ਪੰਥ ਦਾ ਕਦੇ ਕੋਈ ਦੁਸ਼ਮਣੀ ਨਹੀਂ ਹੈ ਜਿਹੜੀ ਪੇਸ਼ ਕੀਤੀ ਜਾਂਦੀ ਹੈ। ਪੰਥ ਤੇ ਹਿੰਦੂ ਇਹ ਸਮਾਜ ਵਿੱਚ ਇਕੱਠੇ ਹੀ ਰਹਿੰਦੇ, ਕੋਈ ਐਡੀ ਸਮੱਸਿਆ ਨਹੀਂ ਹੈ। ਜਦੋਂ ਪੰਥਕ ਪੋਲਿਟਿਕਸ ਨੂੰ ਜਾਣਬੁੱਝ ਕੇ ਹਿੰਦੂ ਵਿਰੋਧੀ ਪੇਸ਼ ਕੀਤਾ ਗਿਆ ਪੰਜਾਬ ਦੇ ਵਿੱਚ, ਉਹ ਗਲਤ ਗੱਲ ਹੈ। ਤੇ ਕਿਉਂਕਿ ਸਿੱਖੀ ਦੇ ਵਿੱਚ ਤਾਂ ਨਾ ਮੁਸਲਮਾਨ ਵਿਰੁੱਧ, ਨਾ ਹਿੰਦੂ ਵਿਰੁੱਧ ਤੇ ਨਾ ਈਸਾਈਆਂ ਵਿਰੁੱਧ, ਕਿਸੇ ਵਿਰੁੱਧ ਕੋਈ ਗੱਲਬਾਤ ਨਹੀਂ। ਈਸਾਈਆਂ ਦਾ ਮਸਲਾ ਜਾਣਬੁੱਝ ਕੇ ਛੇੜਿਆ ਸੀਗਾ, ਇਹ ਵੀ ਬੀਜੇਪੀ ਦੀ ਦੇ ਏਜੰਡੇ ਦਾ ਹੀ ਪਾਰਟ ਸੀ, ਜਿਹੜਾ ਦਿੱਲੀੋਂ ਸਿੱਖ ਜਿਹੜੇ ਬੀਜੇਪੀ ਨਾਲ ਜੁੜੇ ਇੱਥੇ ਕਰਨ ਆਏ, ਅੰਮ੍ਰਿਤਸਰ ਦਫ਼ਤਰ ਖੋਲ੍ਹਿਆ। ਤੋਂ ਰੌਲਾ ਤਾਂ ਪੋਲੀਟਿਕਸ ਦਾ ਹੁੰਦਾ ਵੀ ਤੁਸੀਂ ਕਿਸ ਪੋਲੀਟਿਕਸ ਤੇ ਚੱਲਦੇ ਹੋ। ਪੋਲੀਟਿਕਸ ਬਿਲਕੁਲ ਇਹੀ ਹੈ ਜਿਹੜੀ ਜਿਹੜੀ ਹੁਣ ਬਾਦਲ ਕਰ ਰਿਹਾ, ਇਸ ਪੋਲਿਟਿਕਸ ਉੱਤੇ ਰਿਵਾਈਵ ਹੋਣਾ, ਮੁੜ ਕੇ ਜਿੰਦਾ ਹੋਣਾ ਅਕਾਲੀ ਦਲ ਦਾ ਅਜੇ ਤੱਕ ਤਾਂ ਮੁਸ਼ਕਲ ਲੱਗਦਾ। ਹਾਂਜੀ,
ਇਹ ਜਿਹੜੀਆਂ ਇਹ ਕੁਝ ਲੋਕ ਇਸ ਅਸਤੀਫੇ ਨੂੰ ਜਿਹੜੀਆਂ ਜਿਮਨੀ ਚੋਣਾਂ ਉਹਨਾਂ ਨਾਲ ਵੀ ਜੋੜ ਕੇ ਦੇਖ ਰਹੇ ਆ। ਉਹਨਾਂ ਦਾ ਕਹਿਣਾ ਵੀ ਇਹ ਅਸਤੀਫੇ ਤੋਂ ਬਾਅਦ ਜਿਹੜਾ ਅਕਾਲੀ ਦਲ ਹੈ ਉਹ ਲਗਭਗ ਜਿਹੜਾ ਜ਼ਿਆਦਾ ਉਹਦਾ ਰੁਖ ਜਿਹੜਾ ਉਹ ਬੀਜੇਪੀ ਵੱਲ ਨੂੰ ਹੋਏਗਾ, ਅਕਾਲੀ ਦਲ ਅੰਦਰ ਖਾਤੇ ਜਿਹੜਾ ਬੀਜੇਪੀ ਨੂੰ ਜਿਮਨੀ ਚੋਣਾਂ 'ਚ ਵੋਟਾਂ ਪਵਾ ਸਕਦਾ। ਤੁਸੀਂ ਇਸ ਗੱਲ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਠੀਕ ਹੈ, ਠੀਕ ਹੈ, ਇਹ ਕਾਫੀ ਹੱਦ ਤੱਕ ਠੀਕ ਹੈ ਗੱਲ ਇਹ। ਅਸੀਂ ਬਿਲਕੁਲ ਮੁਨਕਰ ਨਹੀਂ ਹੋ ਸਕਦੇ ਕਿੰਨਾ ਕਰ ਸਕਦਾ ਕਿੰਨਾ ਨਹੀਂ ਕਰ। ਬੀਜੇਪੀ ਨਾਲ ਤਾਂ ਨੌ ਮਾਸ ਦਾ ਰਿਸ਼ਤਾ ਜਿਹੜਾ ਇਹਨਾਂ ਦਾ ਸੀ, ਜਿਹਦੇ ਚ ਇਹਨਾਂ ਨੇ ਸਰੈਂਡਰ ਕੀਤਾ ਸੀ, ਆਪਾਂ ਉਹ ਚੱਲ ਹੀ ਰਿਹਾ,
ਨਹੀਂ, ਬਾਦਲ ਸਾਹਿਬ ਦੀ ਤਾਂ ਇਹ ਵੱਡੇ ਬਾਦਲ ਸਾਹਿਬ ਦੀ ਤਾਂ ਇਹ ਫੇਮਸ ਕੋਟ ਸੀਗਾ ਵੀ ਸਾਡਾ ਤਾਂ ਨੌ ਮਾਸ ਦਾ ਰਿਸ਼ਤਾ ਹੈ।
ਉਹ ਅਜੇ ਤੱਕ ਚੱਲ ਰਿਹਾ, ਅਜੇ ਤੱਕ ਚੱਲ ਰਿਹਾ, ਉਹ ਬਿਲਕੁਲ ਚੱਲ ਰਿਹਾ। ਇਸੇ ਕਰਕੇ ਮੈਂ ਕਹਿੰਦਾ ਵੀ ਜੇ ਵੀ ਲੋਕਾਂ ਵੇਖੋ ਅਕਾਲ ਸਿੱਖਾਂ ਦੀ ਜਾਂ ਪੰਥਕ ਏਜੰਡੇ ਦੀ ਨੂੰ ਦੀ ਨਾ ਸਮਝੀ, ਵੇਖੋ ਵੀ ਕਿੱਥੋਂ ਲੱਭਦਾ ਉਹ ਉਹ ਲੱਭਦਾ ਵੀ ਕਿੱਕਰਾਂ ਦੇ ਉੱਤੇ ਹੀ ਕਿਤੇ ਸੌਗੀਆਂ ਲੱਗ ਜੇ ਤੇ ਸਾਰਾ ਕੁਝ ਅੰਬ ਲੱਗ ਜਾਣ, ਉਹ ਇਹ ਲੱਭਦਾ। ਉਹ ਕਹਿੰਦਾ ਵੀ ਤੁਸੀਂ ਸਿੱਖ ਸਿੱਖ ਪੰਥ ਜਿਹੜੇ ਜਥੇਦਾਰ ਹੈ ਜੀ, ਉਹ ਤੁਸੀਂ ਐਂ ਕਰੋ, ਹੁਣ ਕੋਸ਼ਿਸ਼ ਕਰੋ ਪੰਜਾਬ ਨੂੰ ਰੀਜਨਲ ਪਾਰਟੀ ਦੀ ਲੋੜ ਹੈ, ਅਕਾਲੀ ਦਲ ਦਾ ਇਹੋ ਜਿਹੀ ਸਜ਼ਾ ਦਿਓ, ਰੀਜਨਲ ਪਾਰਟੀ ਬਣਾਓ। ਇਹ ਜਥੇਦਾਰਾਂ ਨੇ ਕੀ ਬਣਾਉਣਾ, ਇਹ ਤਾਂ ਸਿਆਸੀ ਪਾਰਟੀਆਂ ਦਾ ਏਜੰਡਾ ਹੁੰਦਾ ਤੇ ਉਸ ਏਜੰਡੇ ਚੋਂ ਰੀਜਨਲ ਪਾਰਟੀ ਨਿਕਲ ਸਕਦੀ ਹੈ ਜਾਂ ਨਹੀਂ ਨਿਕਲ ਸਕਦੀ।
ਹੂੰ।
ਇਹਨਾਂ ਦਾ ਏਜੰਡਾ ਹਜੇ ਪੁਰਾਣਾ ਹੀ ਹੈ, ਇਹ ਪੁਰਾਣਾ ਹੀ ਏਜੰਡਾ ਹੈ।
ਸੋ ਸੋ ਇਹ ਅਸਤੀਫਾ ਦੇਣ ਜਾਂ ਨਾ ਦੇਣ ਨਾਲ ਕੋਈ ਬੜਾ ਫਰਕ ਨਹੀਂ ਪੈਂਦਾ, ਤੁਹਾਡਾ ਕਹਿਣ ਤੋਂ ਭਾਵ ਇਹ ਹੈ। ਤੇ ਇਹ ਇੱਕ ਪਹਿਲਾਂ ਲਿਖੀ ਹੋਈ ਸਕ੍ਰਿਪਟ, ਪਹਿਲਾਂ ਲਿਖੀ ਹੋਈ ਸਕ੍ਰਿਪਟ ਤੇ ਹੀ ਕੱਲ੍ਹ ਨੂੰ ਜਿਹੜੀ ਆ ਵਰਕਿੰਗ ਕਮੇਟੀ ਨੇ ਅਕਾਲੀ ਦਲ ਦੀ ਨੇ ਉਹਨੇ ਮੋਹਰ ਲਾ ਦੇਣੀ ਹੈ।
ਹਾਂ, ਮੇਰਾ ਮਤਲਬ ਇੱਕ ਹਾਂ ਕੋਈ ਹਾਂ ਸੋ ਸਵਾਲ ਇਹ ਹੈ ਵੀ ਇਹ ਇਹ ਸਿਆਸੀ ਲੈਵਲ ਦੀ ਕੋਈ ਵੀ ਤਿੰਨਾਂ ਧਿਰਾਂ 'ਚ ਤਬਦੀਲੀ ਨਹੀਂ ਚਾਹੁੰਦਾ। ਤਿੰਨ ਧਿਰਾਂ ਹੋ ਗਈਆਂ, ਹਾਂ, ਤਿੰਨਾਂ ਧਿਰਾਂ 'ਚ ਕੋਈ ਤਬਦੀਲੀ ਨਹੀਂ ਚਾਹੁੰਦਾ। ਇਸ ਕਰਕੇ ਫਿਰ ਇਹ ਪੰਥਕ ਏਜੰਡਾ ਵੇਖੋ ਕਿੱਡੀਆਂ ਆਪਸ ਵਿੱਚ ਦੀ ਆਪਾ ਵਿਰੋਧੀ ਗੱਲਾਂ ਕਰਦੇ। ਪੰਥਕ ਏਜੰਡਾ ਕਿਵੇਂ ਚੱਲੂਗਾ ਜਦੋਂ ਤਿੰਨ ਧਿਰਾਂ ਉਹ ਪੁਰਾਣੇ ਬੀਜੇਪੀ ਦੇ ਏਜੰਡੇ ਤੇ ਖੜੇ ਆ। ਬੀਜੇਪੀ ਕੈਨੇਡਾ ਵਿੱਚ ਕਿਸ ਕਿਸਮ ਦਾ ਇੱਕ ਮਾਹੌਲ ਖੜਾ ਕਰ ਰਹੀ ਹੈ ਐਂਟੀ ਸਿੱਖ, ਉਹ ਹੁਣ ਸਾਰੀ ਗੱਲ ਦਾ ਇੱਥੇ ਪਰਛਾਵਾਂ ਪੈਂਦਾ, ਸਭ ਦੇ ਪਰਿਵਾਰ ਤੇ ਸਭ ਲਿੰਕ ਹੈ ਕੈਨੇਡਾ ਵਾਲੇ ਇਨਸੀਡੈਂਟ ਨਾਲ। ਤੇ ਇਸ ਕਰਕੇ ਇਹ ਜਿਹੜਾ ਦੀਵਾਰ ਤੇ ਲਿਖਿਆ ਉਹ ਪੜ੍ਹਦੇ ਨਹੀਂ ਕੋਈ ਵੀ ਤਿੰਨਾਂ ਧਿਰਾਂ ਚੋਂ। ਤਿੰਨੇ ਧਿਰਾਂ ਛੇਤੀ ਜਲਦੀ ਜਲਦੀ ਉਹਨਾਂ ਨੂੰ ਸੱਤਾ ਦੀਆਂ ਕੁਰਸੀਆਂ ਵੱਲ ਉਹਨਾਂ ਦੀ ਨਿਗਾਹ ਤੇ ਅਰਜਨ ਵਾਂਗੂ ਅੱਖ ਉਹਨਾਂ ਦੀ ਇੱਕੋ ਥਾਂ ਤੇ ਟਿਕੀ ਹੋਈ ਆ।
ਪਰ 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 ਜਸਪਾਲ ਜੀ, ਇਹ ਵੀ ਤਾਂ ਕਿਹਾ ਜਾਂਦਾ ਨਾ ਵੀ ਜਲਦੀ ਅੱਗੇ ਟੋਏ।
ਟੋਏ ਜਲਦੀ ਤਾਂ ਕੋਈ ਨਹੀਂ ਹੋਈ, ਦੋ ਮਹੀਨੇ ਹੋ ਗਏ,
ਨਹੀਂ, ਤਿੰਨ ਹੀ ਤਿੰਨ ਹੀ ਹੋ ਗਏ, ਇਹ ਤਿੰਨ ਹੀ ਹੋਣ ਵਾਲੇ।
ਤਿੰਨ ਹੀ ਹੋ ਗਏ,
ਚਲੋ
ਤਿੰਨ ਹੀ ਹੋਣ ਵਾਲੇ। ਆਹੋ, ਇਸ ਜਲਦੀ ਜਲਦੀ ਕੋਈ ਨਹੀਂ ਹੋ ਗਈ, ਤਰੀਕਾ ਨਹੀਂ ਸੀ ਨਿਕਲਦਾ ਇਹਨਾਂ ਤੋਂ ਕੋਈ।
ਹਮ, ਹੁਣ ਤਰੀਕਾ ਨਿਕਲ ਆਇਆ।
ਹੂੰ ਹੁਣ ਤਰੀਕਾ ਕੱਢ ਲਿਆ, ਅੰਦਰ ਉਹਨਾਂ ਦੀ ਸਹਾਇਤਾ ਕਰ ਲਿਆ।
ਠੀਕ।